ਖਾ ਲੈ, ਉਰੇ ਤਾਂ ਗਰਮੀ ਨੇ।
ਮਿਲੇ ਪਾਣੀ। ਮੰਮੀ, ਮੈਂ ਕਹਿੰਦੀ ਸੀ ਇਦੋਂ ਬਾਅਦ ਤੁਸੀਂ ਮੇਰੇ ਨਾਲ ਰੋੜੀ ਜੀ ਚੁਕਾ ਦੋਗੇ, ਉਹਨਾਂ ਦਾ ਟਾਈਮ ਨਹੀਂ ਲੱਗਦਾ ਵਿਚਾਰੇ ਦਾ ਖੇਤ 'ਚ।
ਗਰਮੀ ਤਾਂ ਅੱਗੇ ਪਹਿਲਾਂ ਕਿੰਨੀ ਹੋਈ ਪਈ ਹੈ।
ਓਹੋ ਮਾਂ, ਪੱਖਾ ਲਾ ਲੈਨੇ ਆਪਾਂ, ਇੰਨੀ ਕਿੰਨੀ ਕੁ ਗਰਮੀ ਹੈ, ਐਂ ਦੱਸ ਕੀ ਹੁੰਦਾ। ਹੁਣ ਕੰਮ ਵੀ ਤਾਂ ਕਰਨਾ ਹੀ ਆ। ਚੱਕੀਏ ਮੰਮੀ ਆਪਾਂ?
ਮੈਨੂੰ ਤਾਂ ਗਰਮੀ ਆਉਂਦੀ ਆ ਪਾਲੀ, ਤੂੰ ਕਰ ਲੈ ਜਿਹੜਾ ਹੁੰਦਾ ਤੇਰੇ ਤੋਂ।
ਚੱਲ ਕੋਈ ਗੱਲ ਨਹੀਂ ਮਾਂ, ਮੈਂ ਕਰ ਲੈਂਦੀ। ਲੈ ਉਹ ਵੀ ਆ ਗਿਆ।
ਇੱਥੇ ਹੁਣ ਇਹ ਮਿੱਟੀ ਪਾਈ ਜਾਊਗੀ, 10 ਮਿੰਟ ਪਏਗੀ ਤਾਂ ਮੈਂ ਆ ਗਿਆ ਪੁੱਤ ਤੂੰ।
ਹਾਂ ਮਾਤਾ।
ਪਾਣੀ ਲੈ ਕੇ ਦੇਵਾਂ ਤੁਹਾਨੂੰ?
ਹਾਂ, ਲਈ ਭਾਈ ਪਾਣੀ।
ਵੇ ਮੁੰਡਾ, ਮੈਂ ਤਾਂ ਤੈਨੂੰ ਐ ਕਹਿੰਨੀ ਆ, ਖੇਤੀ ਚੋਂ 4 ਰੁਪਏ ਬਚਦੇ ਆ ਨਾ, ਏਸੀ ਉਸੀ ਲਵਾ ਲਾ, ਬਾਹਲੀ ਗਰਮੀ ਆ ਭਾਈ।
ਏਸੀ ਕਿੱਥੇ ਬਚਦੇ ਆ ਮਾਤਾ 4 ਰੁਪਈਏ ਆ? ਪੱਖਾ ਛੱਡ ਲਓ ਸੀ, ਆ ਦੇਖ ਲੱਗਾ।
ਵੇ ਕਿਹੜੇ ਪੱਖੇ ਅੱਗੇ ਸਿੱਟੀ ਜਾਂਦੇ ਆਗੇ ਕੋਰੀ।
ਚੱਲ ਦੇਖਦੇ ਆ ਮਾਤਾ, ਨਾਲ ਤੈਨੂੰ ਪਤਾ ਤਾਂ ਹੈਗਾ ਜਦੋਂ ਤੂੰ ਆਪਾਂ ਅਮਨ ਨੂੰ ਲਵਾਇਆ ਗਾ ਨੌਕਰੀ ਤੇ ਸਰਕਾਰੀ ਤੇ, ਠੀਕ ਆ, ਉਦੋਂ ਵੀ ਫੜੀ ਸੀ ਪੈਸੇ, ਹਜੇ ਤੱਕ ਤਾਂ ਉਹ ਨਹੀਂ ਉਤਰੇ ਮੈਥੋਂ।
ਵੇ ਅਮਨ ਤੇ ਤੂੰ ਕਿਹੜੇ ਡਾਲੇ ਲਾਤੇ, ਉਹ ਤਾਂ ਆਪਦੀ ਮਿਹਨਤ ਨਾਲ ਬਣਿਆਗਾ।
ਸਾਰੇ ਸਾਰੇ ਤਾਂ ਲਾ ਦੇ, ਮੈਂ ਉਹਦਾ ਅਫਸਰਾਂ ਨੂੰ ਮੈਂ ਹੀ ਤਾਂ ਦੇ ਗਿਆ।
ਲੈ ਤੂੰ ਦੇ ਤੇ ਢਾਵੇਂ, ਉਹ ਵੀ ਤਾਂ ਦੇਖ ਲੈ ਬੰਦਾ ਹੀ ਆ, ਕਿੰਨੀ ਸੋਹਣੀ ਉਹਨੇ ਕਿੱਡੀ ਵੱਡੀ ਕੋਠੀ ਪਾ ਲਈ, ਏਸੀ ਲਵਾ ਲਈ, ਪੜ੍ਹਾਈ ਲਿਖਾਈ ਕਰ ਲਈ। ਤੂੰ ਪੜ੍ਹ ਲੈਂਦਾ ਚਾਰ ਅੱਖਰ, ਤੇਰੀਆਂ ਥੋੜੀਆਂ ਮਿੰਨਤਾਂ ਕਰੀਆਂ।
ਮੈਂ ਤੇ ਲੈ
ਆ ਲਓ ਜੀ। ਮਿਸਤਰੀ ਫਿਰ ਕਿੱਦੇ ਆਊਗਾ? ਆ ਵਿਹੜੇ ਜਿਹੇ ਚ ਲਵਾ ਲੈਂਦੇ ਫਰਸ਼।
ਗਿਆ ਸੀ ਮਿਸਤਰੀ ਕੋਲੇ ਮੈਂ, ਉਹ ਕਹਿੰਦਾ ਹਜੇ ਕਿਸੇ ਕੋਠੀ ਦਾ ਠੇਕਾ ਟੁੱਕਾ ਲਈ ਬੈਠਾ, ਉਹ ਤਾਂ ਕੰਮ ਹੀ ਨਾ ਲੱਗ ਜੂ, ਹਜੇ ਆਪਾਂ ਨੂੰ ਆਪ ਨੂੰ ਕਰਨਾ ਪਊ ਸਾਰੇ ਗੇੜਾ ਤਾਂ।
ਚਲ ਫਿਰ ਆਪਾਂ ਆਪ ਹੀ ਕੁੱਟ ਲਾਂਗੇ ਰੋੜੀ, ਨਾਲੇ ਕਿੱਥੇ ਦਿਹਾੜੀ ਨੂੰ।
ਚੱਲ ਮੈਂ ਨਾਲ ਨਾ ਫਿਰ ਤੂੰ ਰੋਟੀ ਦਾ ਕਰ ਲੈ, ਫਿਰ ਮੈਂ ਤੇਰੇ ਨਾਲ ਲੱਗ ਜਾਂਦਾ।
ਹਾਂ ਚਲੋ।
ਨਾਲੇ ਭਾਈ ਇਹ ਸਾਰਾ ਦਿਨ ਮੈਨੂੰ ਲੱਗੀ ਰਹਿੰਦੀ ਆ, ਕਰਾ ਦੇ ਆ ਕਰਾ ਦੇ, ਮੈਥੋਂ ਨਹੀਂ ਹੁੰਦਾ।
ਮਾਤਾ ਹੋਰ ਨੂੰ ਕਿਹਨੂੰ ਕਹੂਗੀ, ਤੀਜੇ ਬੰਦੇ ਨੂੰ ਆਪਾਂ ਤਿੰਨ ਤਾਂ ਜੀ ਹਾਂ।
ਨਾ ਨਾ, ਮੈਂ ਤਾਂ ਗਰਮੀ ਨੇ ਖਾ ਰੱਖੀ ਆ, ਮੈਥੋਂ ਨਹੀਂ ਹੁੰਦਾ ਕੁਛ ਵੀ।
ਚੱਲ ਬੰਦੇ।
ਮਾਂ, ਤੁਸੀਂ ਇਹਦੇ ਕੋਲ ਪੈਸਿਆਂ ਦੀ ਗੱਲ ਨਾ ਕਰਿਆ ਕਰੋ, ਤੁਹਾਨੂੰ ਕੀ ਪਤਾ ਇਹ ਕਿੰਨੀ ਟੈਨਸ਼ਨ ਲੈਂਦੇ ਆ। ਪਹਿਲਾਂ ਵਾਲਾ ਹੀ ਕਰਜ਼ਾ ਨਹੀਂ ਆਪਣਾ ਉਤਰਿਆ ਹਜੇ ਅਮਨ ਵੇਲੇ ਦਾ, ਤੁਹਾਨੂੰ ਪਤਾ ਹੈ ਨਾ।
ਨਹੀਂ ਆਹੋ ਦੱਸ ਗਿਆ ਉਹ ਮੈਨੂੰ ਵੀ ਅਮਨ ਤੇ ਅਮਨ ਤੇ ਅਮਨ ਨੂੰ ਲੱਗੇ ਰਹਿੰਦੇ ਆ ਤੁਸੀਂ ਤਾਂ। ਨਾਲੇ ਉਹ ਆਪਦੀ ਮਿਹਨਤ ਨਾਲ ਲੱਗਿਆ ਪੜ੍ਹ ਲਿਖ ਕੇ, ਤੁਹਾਡੇ ਰੁਪਈਆਂ ਨਾਲ ਨਹੀਂ ਲੱਗਿਆ।
ਉਹ ਮਾਂ, ਰੁਪਈਆ ਨਾਲ ਨਹੀਂ, ਜਦੋਂ ਵੀਰਾ ਜੌਬ ਤੇ ਲੱਗਿਆ ਫਿਰ ਤਾਂ ਘਰ 'ਚ ਸਾਂਝਾ ਸੀਗਾ, ਉਹ ਤਾਂ ਸਾਂਝੇ ਘਰ 'ਚੋਂ ਹੀ ਲੱਗਿਆ ਨਾ। ਹੋਇਆ ਕਿ ਅੱਜ ਉਹ ਸ਼ਹਿਰ 'ਚ ਜਾ ਕੇ ਬਹਿ ਗਏ।
ਨਹੀਂ ਹੁਣ ਜੇ ਉਹ ਸ਼ਹਿਰ 'ਚ ਬੈਠ ਗਿਆ ਫਿਰ ਤੁਹਾਨੂੰ ਤਕਲੀਫ ਆ ਕੋਈ ਉਹਦੇ ਸ਼ਹਿਰ 'ਚ ਬੈਠੇ ਦੀ?
ਮਾਂ, ਤਕਲੀਫ ਨਹੀਂ ਕੋਈ, ਤੈਨੂੰ ਵੀ ਪਤਾ ਨਾ, ਤੇਰਾ ਵੀ ਖਰਚਾ ਹੁੰਦਾ, ਸਾਡਾ ਵੀ ਖਰਚਾ ਹੁੰਦਾ, ਖੇਤੀ ਤੇ ਵੀ ਖਰਚਾ ਹੁੰਦਾ।
ਲੈ ਮੇਰੇ ਖਰਚੇ ਨਹੀਂ, ਮੇਰਾ ਖਰਚਾ ਕਾਹਦਾ ਗਾ?
ਕਿਉਂ ਨਹੀਂ ਹੁੰਦਾ ਮਾਂ, ਤੇਰੀ ਦਵਾਈ ਬੂਟੀ।
ਹਾਂ ਮੈਂ ਲੈ, ਦਵਾਈ ਬੂਟੀ ਆ, ਮੇਰਾ ਮੁੰਡਾ ਲਿਆ ਕੇ ਦਿੰਦਾ, ਨਾਲੇ ਮੈਂ ਤਾਂ ਇੱਥੋਂ ਮੰਗਾਉਣੀ ਆ, ਤੇਰੇ ਪੇਕਿਆਂ ਤੋਂ ਮੰਗਦੀ ਆ ਕੁਛ?
ਫਿਰ ਉਹੀ ਤਾਂ ਕਹਿਣੇ ਆ ਨਾ ਮਾਂ, ਤੇਰਾ ਵੀ ਤਾਂ ਘਰ 'ਚ ਹੀ ਖਰਚਾ ਹੁੰਦਾ, ਉਹ ਵਿਚਾਰਾ ਕਿੱਥੋਂ ਲਿਆ ਕੇ, ਤੂੰ ਸਾਰਾ ਦਿਨ ਉਹਨੂੰ ਟੈਨਸ਼ਨ ਪਾਈ ਰੱਖਦੇ ਹੋ। ਨਾਲੇ ਬਰਾਬਰ ਦਾ ਤੁਹਾਡਾ ਉਹ ਵੀ ਤਾਂ ਪੁੱਤ ਹੈ, ਉਹਨੇ ਨਹੀਂ ਫਿਰ ਤੁਹਾਨੂੰ ਰੱਖਿਆ।
ਨਹੀਂ ਕੋਈ ਨਹੀਂ, ਬਾਹਲਾ ਬੁੜਬੜਾਉਣ ਦੀ ਲੋੜ ਨਹੀਂ ਤੈਨੂੰ, ਮੈਂ ਤਾਂ ਉਸੇ ਕੋਲ ਹੀ ਵਗ ਜੂੰਗੀ, ਮੈਨੂੰ ਪਤਾ ਤੂੰ ਦੇਈ ਖੜੀ ਆ ਮੈਨੂੰ ਪੋਲੀਆਂ। ਨਾਲੇ ਮੈਂ ਤਾਂ ਕਹਿ ਦੂੰਗੀ ਹੁਣ ਇਹਨੂੰ ਵੀ ਮੈਂ ਤਾਂ ਸ਼ਹਿਰ 'ਚ ਹੀ ਜਾ ਕੇ ਰਹੂੰਗੀ ਭਾਈ, ਵਧੀਆ ਏਸੀ ਥੱਲੇ ਪਿਆ ਕਰੂੰਗੀ, ਆ ਤੇਰੀ ਬੁੜਬੁੜ ਚੋਂ ਨਿਕਲ ਜੂੰਗੀ।
ਚੱਲ ਵਧੀਆ ਮਾਂ, ਫਿਰ ਕੀ ਹੁੰਦਾ ਜੇ ਵਗ ਜਾਓਗੇ, ਉਹ ਵੀ ਤਾਂ ਤੁਹਾਡਾ ਪੁੱਤ ਹੈ, ਉਹਦਾ ਵੀ ਹੱਕ ਹੈ ਤੁਹਾਨੂੰ ਰੱਖਣ ਦਾ।
ਕੋਈ ਨਹੀਂ, ਉਹ ਰੱਖ ਲੂ, ਉਹ ਕਿਹੜਾ ਮੈਨੂੰ ਘਰੋਂ ਕੱਢਦਾ। ਤੂੰ ਤਾਂ ਆਹ ਕਰਦੇ ਆ ਕਰਦੇ, ਸਾਰਾ ਦਿਨ ਗਿਣਾਉਂਦੀ ਰਹਿੰਦੀ ਆ ਮੈਨੂੰ ਕੰਮ।
ਕਿਉਂ ਨਹੀਂ ਆਉਂਦੀ ਮਾਂ, ਇੰਨੀ ਮਹਿੰਗੀ ਤਾਂ ਤੁਹਾਡੀ ਦਵਾਈ ਆਉਂਦੀ ਹੈ, ਨਾਲੇ ਖਰਚਾ ਦਵਾਈ ਤੇ ਵੀ ਤਾਂ ਹੁੰਦਾ ਹੀ ਆ ਮਾਂ।
ਨੀ ਲੈ, ਤੂੰ ਹੁਣ ਦਵਾਈਆਂ ਦੇ ਖਰਚੇ ਗਿਣਨ ਲੱਗੀ। ਮੈਥੋਂ ਨਹੀਂ ਹੁੰਦਾ ਗੋਲਾ ਧੰਦਾ ਆਪਦਾ, ਚੱਕੋ ਮੈਂ ਤਾਂ ਚੱਲੀ ਆਂਗੀ, ਉੱਥੇ ਹੀ ਰਹਿ ਪੂ ਮੈਂ ਤਾਂ ਉਹਦੇ ਕੋਲੇ।
ਚੱਲ ਦੇਖਦੇ ਆ ਮਾਂ ਕਿੰਨਾ ਕੁ ਟਾਈਮ ਤੈਨੂੰ ਰੱਖਦੇ ਆ।
ਗੁਰੀ,
ਹਾਂਜੀ।
ਉਹ ਜਿਹੜੀ ਕੱਲ ਫਾਈਲ ਦਿੱਤੀ ਸੀ, ਫਾਈਲ ਲੈ ਕੇ ਆ।
ਲਿਆਉਣੀ ਹੈ ਜੀ। ਆ ਲਓ ਜੀ।
ਉਹ ਸਾਹਿਬ ਨੂੰ ਸਬਮਿਟ ਕਰਾਣੀ ਆ, ਫੋਨ ਆਇਆ ਸੀਗਾ।
ਠੀਕ ਹੈ।
ਤੂੰ ਕਿਤੇ ਕਿਤੇ ਤੈਨੂੰ ਸਮਝ ਆ ਜੂਗੀ।
ਲੈ ਫਿਰ ਕੀ ਹੋ ਗਿਆ ਜੇ ਦੇਖ ਲਈ ਜੀ, ਨਾਲੇ ਮੈਨੂੰ ਤੁਹਾਡਾ ਕੀ ਪਤਾ। ਇੱਕ ਗੱਲ ਦੱਸਾਂ ਜੀ ਮੈਂ ਤੁਹਾਨੂੰ?
ਹਾਂਜੀ ਹਾਂਜੀ, ਦੱਸੋ।
ਮੇਰੇ ਲਈ ਵੀ ਕਦੇ ਟਾਈਮ ਕੱਢ ਲਿਆ ਕਰੋ, ਸ਼ਾਪਿੰਗ ਕਰਕੇ ਆਣੀ ਸੀ।
ਉਹ ਪੁਲਿਸ ਵਾਲਿਆਂ ਦਾ ਕਾਹਦਾ ਟਾਈਮ, ਤੈਨੂੰ ਪਤਾ ਤਾਂ ਹੈਗਾ 24 ਘੰਟੇ ਡਿਊਟੀ, ਜਦੋਂ ਫੋਨ ਕਰਦਾ ਉਦੋਂ ਜਾਣਾ ਪੈਂਦਾ।
ਮੇਰੇ ਲਈ ਤਾਂ ਟਾਈਮ ਕੱਢ ਨਹੀਂ ਸਕਦੇ, ਉਹ ਤਾਂ ਤੁਹਾਡਾ ਮੈਨੂੰ ਪਤਾ ਹੀ ਆ।
ਉਹ ਚੱਲ ਕੋਈ ਨਾ, ਮੈਂ ਕੱਢ ਦੂੰਗਾ ਟਾਈਮ।
ਲੈ, ਮੇਰੇ ਪੁੱਤ ਨੇ ਤਾਂ ਕਿੰਨਾ ਸੋਹਣਾ ਘਰ ਬਣਾ ਲਿਆ, ਰੂਹ ਖੁਸ਼ ਹੋ ਗਈ ਘਰ ਦੇਖ ਕੇ। ਨਾਲੇ ਡਿਊਟੀ ਚੜ ਗਿਆ ਮੇਰਾ ਪੁੱਤ, ਸ਼ੁਕਰ ਆ ਮਾਲਕ ਦਾ।
ਬੜੇ ਜੀ ਰਹਿ ਗਏ। ਲੈ, ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ?
ਠੀਕ ਹੈ ਪੁੱਤ?
ਹੋਰ ਠੀਕ ਹੋ?
ਹਾਂ ਠੀਕ ਹੈ ਪੁੱਤ।
ਬੈਠ ਜਾਓ। ਦੱਸਿਆ ਦੁੱਸਿਆ ਵੀ ਨਹੀਂ ਨਾ, ਫੋਨ ਕਰਕੇ ਆਏ ਹੋ ਤੁਸੀਂ।
ਪੁੱਤ ਦੱਸਣਾ ਤਾਂ ਮੈਂ ਆਖਿਆ ਚੱਲ ਮੇਰੇ ਪੁੱਤ ਨੂੰ ਵਧਾਈਆਂ ਦੇ ਆਵਾਂ, ਆ ਤਾਂ ਬਾਲਾ ਹੀ ਸੋਹਣਾ ਕਰ ਲਿਆ, ਇੰਨੀ ਸੋਹਣੀ ਕੋਠੀ ਪਾ ਲਈ ਮੇਰੇ ਪੁੱਤ ਨੇ, ਮੇਰੀ ਤਾਂ ਰੂਹ ਖੁਸ਼ ਹੋ ਗਈ ਪੁੱਤ ਦੇਖ ਕੇ।
ਉਹ ਤਾਂ ਠੀਕ ਹੈ ਬੇਬੇ, ਰੂਹ ਤਾਂ ਖੁਸ਼ ਹੋ ਗਈ ਮੈਨੂੰ ਵੀ ਪਤਾ, ਨਾਲੇ ਖੇਤੀਆਂ ਚੋਂ ਕੀ ਬਚਦਾ, ਤਾਂ ਹੀ ਤਾਂ ਅਸੀਂ ਸ਼ਹਿਰ ਆ ਗਏ ਵੀ ਚੱਲ ਵਧੀਆ ਆਪਦੀ ਕੋਠੀ ਕੂਠੀ ਬਣਾ ਲਈ।
ਹੋਰ ਪੁੱਤ, ਤੁਸੀਂ ਤਾਂ ਮੈਨੂੰ ਉੱਥੇ ਹੀ ਛੱਡ ਕੇ ਆ ਗਏ, ਉਹ ਤਾਂ ਮੈਨੂੰ ਜਮੀ ਨਹੀਂ ਚੰਗੀ ਲੱਗਦੀ, ਮੈਨੂੰ ਤਾਂ ਪੁੱਤ ਤੇਰਾ ਬਾਲਾ ਪਿਆਰ ਆਉਂਦਾਗਾ।
ਅੱਛਾ ਬੇਬੇ, ਹੁਣ ਤਾਂ ਮੇਰਾ ਬਾਹਲਾ ਹੀ ਨਹੀਂ ਪਿਆਰ ਆਉਣ ਲੱਗ ਗਿਆ, ਪਹਿਲਾਂ ਤਾਂ ਖੇਤੀ ਵਾਲਿਆਂ ਦੀ ਬਾਹਲਾ ਪਿਆਰ ਆਉਂਦਾ ਹੁੰਦਾ ਸੀ ਤੁਹਾਨੂੰ।
ਨਾਲੇ
ਬੈਠ ਜਾਓ, ਮੈਂ ਪਾਣੀ ਲੈ ਕੇ ਆਉਣੀ ਆ।
ਚਾਅ ਚੜ ਗਿਆ ਮੇਰੇ ਪੁੱਤ ਦਾ ਘਰ ਦੇਖ ਕੇ ਮੈਨੂੰ ਤਾਂ, ਪਤਾ ਨਹੀਂ ਕਿਉਂ ਐ ਜੇ ਬੋਲੀ ਜਾਂਦੀ ਹੈ ਮੈਨੂੰ। ਚੱਲ ਮੇਰਾ ਪੁੱਤ ਆਊਗਾ, ਉਹਨੂੰ ਚਾਅ ਚੜੂ ਵੀ ਮੇਰੀ ਮਾਂ ਆਈ ਆ ਘਰੇ। ਇਹਨੂੰ ਕੀ ਹੋਣਾ ਸੀ। ਮੇਰੀ ਤਾਂ ਰੂਹ ਖੁਸ਼ ਹੋ ਗਈ, ਜੁਗ ਜੁਗ ਜੀਵੇ ਮੇਰਾ ਪੁੱਤ, ਜਵਾਨੀਆਂ ਮਾਣੇ। ਮੈਂ ਤਾਂ ਕਹਿੰਦੀ ਹਾਂ ਹੋਰ ਤਰੱਕੀਆਂ ਕਰੇ, ਦੋ ਸਟਾਰ ਹੋਰ ਲੱਗ ਜਾਣ ਮੇਰੇ ਪੁੱਤ ਦੇ।
ਲੈ ਬੇਬੇ ਪਾਣੀ। ਹੋਰ ਬੇਬੇ, ਉੱਥੇ ਸੁੱਖ ਸ਼ਾਂਤੀ ਸੀ ਸਾਰੇ?
ਹਾਂ ਪੁੱਤ, ਸਾਰੇ ਸੁੱਖ ਸ਼ਾਂਤੀ ਸੀ, ਮਨ ਜਾ ਨਹੀਂ ਲੱਗਿਆ, ਮੈਂ ਆਖਿਆ ਚੱਲ ਮੇਰੇ ਪੁੱਤ ਨੂੰ ਮਿਲਿਆ ਮਾਂ ਮੈਂ ਜਾ ਕੇ।
ਚੱਲ ਵਧੀਆ, ਵੈਸੇ ਵੀ ਉਹ ਤਾਂ ਡਿਊਟੀ ਤੇ ਚਲੇ ਗਏ, ਸਾਡਾ ਕਿਹੜਾ ਟਾਈਮ ਮਿਲਦਾ, ਨਾਲੇ ਉਹਨਾਂ ਨੂੰ ਤਾਂ ਜਮੀ ਟਾਈਮ ਨਹੀਂ ਹੁੰਦਾ ਘਰੇ ਬੈਠਣ ਦਾ। ਇਹ ਤਾਂ ਖੇਤਾਂ ਵਾਲਿਆਂ ਨੂੰ ਟਾਈਮ ਹੁੰਦਾ, ਖੇਤ ਟਾਈਮ ਲੱਗਿਆ ਤਾਂ ਵਗ ਗਏ, ਨਹੀਂ ਘਰੇ ਨੇ।
ਫੇਰ ਹੀ ਘਰ ਬਣਦੇ ਹੁੰਦੇ ਨੇ ਬੇਬੇ, ਜੇ ਮਿਹਨਤ ਕਰਾਂਗੇ। ਨਾਲੇ ਮੇਰੀ ਗੱਲ ਸੁਣ ਬੇਬੇ, ਮੈਂ ਰੋਟੀ ਬਣਾ ਕੇ ਦੇ ਦਾਂ ਤੁਹਾਨੂੰ, ਫਿਰ ਜਾਣਾ ਹੋਣਾ ਤੁਸੀਂ।
ਨਹੀਂ ਪੁੱਤ, ਸ਼ਾਮ ਨੂੰ ਤਾਂ ਆਊ ਘਰੇ ਡਿਊਟੀ ਤੋਂ।
ਸ਼ਾਮ ਨੂੰ ਹਾਲੇ ਪੱਕਾ ਪਤਾ ਨਹੀਂ ਨਾ ਬੇਬੇ, ਫਿਰ ਤੁਸੀਂ ਲੇਟ ਹੋ ਜਾਓਗੇ ਨੇਰ ਦੇ ਟਾਈਮ ਨਾਲ, ਨੇਰ ਚ ਇਕੱਲੇ ਕਿੱਧਰ ਜਾਓਗੇ? ਮੈਂ ਰੋਟੀ ਬਣਾ ਕੇ ਖਵਾ ਦਿੰਨੀ ਆ ਤੁਹਾਨੂੰ, ਫਿਰ ਟਾਈਮ ਨਾਲ ਚੱਲ ਜਿਓ, ਠੀਕ ਹੈ?
ਲੈ, ਇਹ ਕਿਉਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ ਇੱਥੇ? ਮੈਂ ਤਾਂ ਰਹਿਣਾ ਹੀ ਆ ਉਰੇ 4 ਦਿਨ। ਚਲ ਇਹਨੂੰ ਕੀ ਪਤਾ, ਨਿਆਣੀ ਆ, ਇਹਨੂੰ ਸਮਝਾ ਦਿੰਨੀ ਆ। ਗੁਰੀ ਪੁੱਤ।
ਹਾਂ ਬੇਬੇ ਦੱਸੋ, ਮੈਂ ਰੋਟੀ ਬਣਾਉਣ ਲੱਗਦੀ ਸੀ।
ਪੁੱਤ ਤੂੰ ਐਂ ਕਰ, ਰੋਟੀ ਨੂੰ ਤਾਂ ਰਹਿਣ ਦੇ।
ਕਿਉਂ ਬੇਬੇ?
ਪੁੱਤ ਤੂੰ ਥੋੜੀ ਜੀ ਚਾਹ ਬਣਾ ਲਿਆ, ਤੇ ਨਾਲੇ ਮੈਂ ਤਾਂ ਰਹੂੰਗੀ ਪੁੱਤ ਹੁਣ ਕਈ ਦਿਨ।
ਕਈ ਦਿਨ ਮਤਲਬ ਕਿਉਂ ਬੇਬੇ?
ਪੁੱਤ ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਉੱਥੇ ਲੜ ਕੇ ਆਈ ਹੈਗੀ ਤਾਂ ਕਰਕੇ।
ਓਹੋ ਬੇਬੇ, ਕੀ ਦੱਸਾਂ ਤੈਨੂੰ ਵੀ ਹੁਣ ਤਾਂ ਅਸੀਂ ਘਰ-ਬਾਰ ਬਣਾ ਲਿਆ ਆਪਦਾ, ਉਦੋਂ ਤਾਂ ਸਾਨੂੰ ਤੁਸੀਂ ਵੀ ਧੱਕੇ ਮਾਰ-ਮਾਰ ਕੱਢਿਆ ਸੀ, ਤੇ ਹੁਣ ਤੈਨੂੰ ਰੱਖਦੇ ਨੂੰ ਉਹਨਾਂ ਨੂੰ ਸ਼ਰਮ ਆਉਂਦੀ ਆ?
ਲੈ ਪੁੱਤ, ਸ਼ਰਮ ਵਾਲੀ ਇਹ ਚ ਕੀ ਗੱਲ ਆ? ਮੇਰੇ ਤਾਂ ਦੋਨੇ ਹੀ ਪੁੱਤ ਆ, ਉਹ ਵੀ ਮੇਰਾ ਪੁੱਤ ਆ, ਇਹ ਵੀ ਮੇਰਾ ਪੁੱਤ ਆ। ਨਾਲੇ ਮੇਰੀ ਤਾਂ ਪਾਲੀ ਨਾਲ ਮਾੜੀ ਜੀ ਖੈਬੜਬਾਜੀ ਹੋਈ ਹੈਗੀ, ਮੇਰੇ ਪੁੱਤ ਨੇ ਤਾਂ ਮੈਨੂੰ ਕੁਛ ਨਹੀਂ ਆਖਿਆ।
ਲੈ ਬੇਬੇ, ਜੇ ਪੁੱਤ ਨੇ ਨਹੀਂ ਕੁਛ ਆਖਿਆ ਫਿਰ ਤੂੰ ਉੱਥੋਂ ਚੱਕ ਕੇ ਚੁੰਨੀ ਇੱਥੇ ਵੱਜੀ, ਪੁੱਤ ਰੋਕ ਵੀ ਸਕਦਾ ਸੀ, ਉਹ ਕਿਹੜਾ ਡਿਊਟੀ ਤੇ ਗਿਆ ਹੋਊਗਾ ਕਿਤੇ, ਘਰੀ ਮਰਦਾ ਹੋਊਗਾ।
ਕੋਈ ਨਹੀਂ ਪੁੱਤ, ਉਹਦੇ ਹੁੰਦੇ ਤੋਂ ਨਹੀਂ ਮੈਂ ਆਈਗੀ। ਮੈਂ ਤਾਂ ਬਸ ਉਹੀ ਜਦੋਂ ਪਾਲੀ ਜ਼ਿਆਦਾ ਬੁੜਬੜਾਉਣ ਲੱਗ ਗਈ, ਮੈਂ ਚੱਕਿਆ ਆਪਦਾ ਬੈਗ, ਮੈਂ ਆਖਿਆ ਆਪਦੇ ਪੁੱਤ ਕੋਲੇ ਵਗ ਜਾ।
ਚੱਲ ਬੇਬੇ, ਮੈਂ ਉਹਨਾਂ ਨਾਲ ਕਰੂੰਗੀ ਗੱਲ, ਚਾਹ ਬਣਾ ਦਿੰਨੀ ਆ ਮੈਂ ਘੁੱਟ ਜਾ।
ਲੈ ਆ ਤਾਂ ਬਲਾਈ ਮਹਿੰਗੇ ਆਏ ਹੋਣਗੇ, ਆਹ ਕਮਰੇ ਜੇ ਤੇ ਵੀ ਖਾਸਾ ਖਰਚਾ ਆ ਗਿਆ ਹੋਊਗਾ। ਕਿੰਨਾ ਸੋਹਣਾ ਘਰ ਬਣਾ ਲਿਆ, ਹਰੇਕ ਚੀਜ਼ ਮਹਿੰਗੀ ਮਹਿੰਗੀ ਲੱਗੀ ਹੋਈ ਆ ਮੇਰੇ ਪੁੱਤ ਦੇ ਤਾਂ। ਸ਼ੁਕਰ ਆ ਮਾਲਕ ਦਾ। ਇੰਨਾ ਟਾਈਮ ਹੋ ਗਿਆ, ਅਮਨ ਆਇਆ ਹੀ ਨਹੀਂ ਹਲੇ।
ਉਹ ਵਾਹ ਬਈ ਵਾਹ, ਸਤਿ ਸ਼੍ਰੀ ਅਕਾਲ ਮਾਂ।
ਆ ਗਏ ਮੇਰੇ ਪੁੱਤ। ਜਿਉਂਦਾ ਰਹਿ ਪੁੱਤ, ਜਵਾਨੀਆਂ ਮਾਣੇ, ਜੁਗ ਜੁਗ ਜੀਵੇਂ।
ਤੂੰ ਕਦ ਆਈ?
ਹੋਰ ਪੁੱਤ ਤੂੰ ਠੀਕ ਠਾਕ ਆ?
ਮੈਂ ਤਾਂ ਠੀਕ ਆ, ਤੂੰ ਕਦੋਂ ਆਈ?
ਮੈਂ ਤਾਂ ਪੁੱਤ ਅੱਜ ਹੀ ਸਾਜਰੇ ਆਈ ਸੀ।
ਛੋਟਾ ਠੀਕ ਆ?
ਹਾਂ ਪੁੱਤ ਵਧੀਆ, ਸਾਰੇ ਠੀਕ ਠਾਕ ਆ।
ਚੱਲ ਚੰਗੀ ਗੱਲ ਹੈ।
ਤੇ ਬਾਹਲਾ ਹੀ ਦਿਲ ਜਿਹਾ ਉਦਾਸ ਹੋਇਆ ਪਿਆ ਸੀ, ਮੈਂ ਆਖਿਆ ਅਮਨ ਨੂੰ ਮਿਲ ਕੇ ਆਵਾਂ ਜਾ ਕੇ।
ਲੈ, ਤੇਰਾ ਆਪਦਾ ਘਰ ਆ, ਜਦੋਂ ਮਰਜ਼ੀ ਆ, ਤੇਰਾ ਇੱਥੇ ਹੀ ਰਹਿ ਤੂੰ।
ਵੇ ਪੁੱਤ ਮੈਂ ਤਾਂ ਨਾ ਸਵੇਰ ਦੀ ਉਡੀਕਣ ਲੱਗੀ ਆ ਤੈਨੂੰ, ਤੇ ਹੁਣ ਮੈਨੂੰ ਬਸ ਗੁਰੂ ਹੀ ਕਹਿੰਦੀ ਸ਼ਾਮ ਨੂੰ ਆ, ਉਹਦਾ ਤਾਂ ਕੋਈ ਪਤਾ ਨਹੀਂ ਹਲੇ।
ਉਹ ਤੈਨੂੰ ਪਤਾ ਹੀ ਹੈ ਬੇਬੇ ਪੁਲਿਸ ਵਾਲਿਆਂ ਦੀ ਨੌਕਰੀ ਦਾ, ਜਦੋਂ ਫੋਨ ਕਰ ਲਿਆ ਉਹਦੇ ਬੁਲਾ ਲਾ ਮੈਨੂੰ। ਗੁਰੀ, ਪਾਣੀ ਲੈ ਕੇ ਆਓ।
ਹੋਰ ਪੁੱਤ ਡਿਊਟੀ ਵਧੀਆ ਚੱਲੀ ਜਾਂਦੀ ਹੈ ਤੇਰੀ?
ਹਾਂ ਵਧੀਆ ਵਧੀਆ। ਹੋਰ ਖੇਤੀਬਾੜੀ ਦਾ ਸਾਂਭੀ ਜਾਂ ਚੰਗਾ?
ਵਧੀਆ ਪੁੱਤ, ਬਸ ਠੀਕ ਠਾਕ ਆ ਜਿਹੜਾ ਕਰੀ ਜਾਂਦੇ ਆ, ਤੈਨੂੰ ਪਤਾ ਹੀ ਆ।
ਮੈਂ ਵੀ ਪਿੰਡ ਗੇੜਾ ਲਾਉਣਾ ਸੀਗਾ, ਪਰ ਟਾਈਮ ਹੀ ਲੱਗਿਆ ਆਉਣ ਦਾ।
ਆ ਲਓ ਜੀ।
ਪੁੱਤ ਮੈਂ ਤਾਂ ਉਡੀਕ ਉਡੀਕ ਕੇ ਆਈ ਆ, ਮੈਂ ਆਖਿਆ ਅਮਨ ਨੇ ਤਾਂ ਗੇੜਾ ਹੀ ਨਹੀਂ ਮਾਰਿਆ।
ਬੇਬੇ ਆਈ ਆ ਪਿੰਡੋਂ, ਕੁਛ ਚੱਜ ਦਾ ਬਣਾ ਲਓ।
ਚੱਜ ਦਾ ਜੀ, ਮੈਂ ਬੇਬੇ ਨੂੰ ਕਿਹਾ ਸੀ ਰੋਟੀ ਬਣਾ ਦਿੰਨੀ ਆ, ਬੇਬੇ ਕਹਿੰਦੀ ਸ਼ਾਮ ਨੂੰ ਖਾਊਂਗੀ, ਹੁਣ ਬਣਾਵਾਂਗੇ ਤਾਂ ਹੈਗੀ।
ਚੱਲ ਕੋਈ ਨਹੀਂ, ਬਣਾਓ ਤੁਸੀਂ।
ਨਾਲ ਇੱਕ ਮਿੰਟ ਮੇਰੀ ਗੱਲ ਸੁਣਿਆ ਕੇ।
ਆਓ ਨਾ, ਮੈਂ ਸੁਣਾ ਬੇਬੇ ਗੱਲ ਦੀ ਮੁੰਡੀ।
ਹਾਂ ਪੁੱਤ ਜਾਇਆ।
ਹਾਂ, ਕੀ ਹੋ ਗਿਆ?
ਕੀ ਹੋਣਾ ਸੀ, ਰੋਹ ਮਾਰੀ ਜਾਂਦੇ ਹੋ ਬੈਠੇ ਵੀ ਆਹ ਚੀਜ਼ ਬਣਾ ਦਿਓ, ਆਹ ਚੀਜ਼ ਬਣਾ, ਬਾਲੇ ਲਿਆ ਕੇ ਰੱਖੇ ਪਏ ਨੇ ਉਹਦੇ ਵਾਸਤੇ।
ਮੇਰੀ ਮਾਂ ਆਈ ਹੈ ਕਿੰਨੇ ਟਾਈਮ ਬਾਅਦ, ਬਣਾ ਨਹੀਂ ਸਕਦੀ ਹੈਗੀ? ਜਦੋਂ ਤੇਰੀ ਮਾਂ ਆਈ ਹੁੰਦੀ ਆ ਉਦੋਂ ਤਾਂ ਆਹ ਲਿਆ ਦਿਓ ਜੀ, ਉਹ ਲਿਆ ਦਿਓ। ਕੀ ਗੱਲ ਹੋ ਗਈ ਹੁਣ ਮੇਰੀ ਮਾਂ ਆ ਗਈ?
ਅੱਛਾ, ਹੁਣ ਸਰੀਕੇ ਹੋਣ ਲੱਗ ਗਏ ਵੀ ਤੇਰੀ ਮਾਂ ਮੇਰੀ ਮਾਂ। ਉਦੋਂ ਤਾਂ ਤੇਰੀ ਮਾਂ ਨੇ ਕੱਢਤਾ ਸੀ, ਉਦੋਂ ਤਾਂ ਤੈਨੂੰ ਮਾਂ ਦਾ ਆਇਆ ਨਹੀਂ ਹੈਗਾ ਗਾ।
ਉਹ ਚੱਲ ਕੋਈ ਨਹੀਂ, ਮਾਂ ਮਾਂ ਹੀ ਹੁੰਦੀ ਹੁੰਦੀ ਆ।
ਮਾਂ ਤਾਂ ਮਾਂ ਹੁੰਦੀ ਹੈ ਜੀ, ਮੈਥੋਂ ਨਹੀਂ ਕੁਝ ਬਣਦਾ। ਐ ਕਿਹੜਾ ਉਹਦੇ ਹੱਡ ਗੋਡੇ ਨਹੀਂ ਚੱਲਦੇ, ਬਣਾ ਕੇ ਖਾ ਲੂਗੀ, ਮੈਥੋਂ ਨਹੀਂ ਕਿਸੇ ਨੂੰ ਬਣਾਇਆ ਜਾਂਦਾ।
ਐ ਨਾ ਕਰਿਆ ਕਰ। ਹੁਣ ਕਿੱਥੇ ਜਾਊਗੀ ਅੱਧੀ ਰਾਤ? ਗੁਰਦੁਆਰੇ ਭੇਜਾਂ ਉਹਨੂੰ ਮੈਂ? ਆਦੇ ਪੁੱਤ ਦੇ ਘਰੇ ਨਹੀਂ ਆਊਗੀ, ਹੋਰ ਕਿਹਦੇ ਘਰੇ ਆਊਗੀ?
ਕਿਤੇ ਨਹੀਂ ਜਾਣ ਦੀ ਲੋੜ। ਮੇਰੀ ਗੱਲ ਸੁਣ ਲਓ, ਜੇ ਰਹਿਣਾ ਉਹਨਾਂ ਨੇ ਇੱਕ ਰਾਤ ਰਹਿ ਸਕਦੇ ਆ, ਸਵੇਰੇ ਆਪਦਾ ਤੋਰ ਦੋ, ਨਹੀਂ ਫਿਰ ਮੈਂ ਪੇਕੀ ਜਾਊਂਗੀ, ਸਿੱਧੀ ਜੀ ਗੱਲ ਆ।
ਉਹ ਮੈਂ ਐਵੇਂ ਕਿਵੇਂ ਕਹਿ ਸਕਦਾ ਉਹਦੀ ਮਾਂ ਨੂੰ? ਦਿਮਾਗ ਸਹੀ ਹੈ ਤੇਰਾ?
ਮੈਂ ਨਹੀਂ ਰੱਖ ਸਕਦੀ, ਮੈਂ ਨਹੀਂ ਰੱਖ ਸਕਦੀ, ਸਿੱਧੀ ਜੀ ਗੱਲ ਆ, ਠੀਕ ਹੈ? ਜਾਂ ਮੈਂ ਪੇਕੇ ਜਾਊਂ ਜਾਂ ਉਹ ਰਹਿਣਗੇ। ਰੱਖ ਲਓ ਉਹਨਾਂ ਨੂੰ ਇੱਥੇ।
ਆਰਾਮ ਆ ਗਿਆ ਨੀ, ਠੰਡੀ ਠੰਡੀ ਹਵਾ ਜੀ ਨੇ ਤਾਂ ਆਰਾਮਦਾਰੀ ਲਿਆਤੀ, ਸ਼ੁਕਰ ਆ।
ਠੰਡੀ ਹਵਾ ਨੇ ਤਾਂ ਆਰਾਮਦਾਰੀ ਆਪ ਹੀ ਲਿਆ ਕੇ ਦੇਣੀ ਹੈ ਬੇਬੇ, ਬਿਜਲੀ ਦਾ ਬਿੱਲ ਆਉਂਦਾ, ਕੋਈ ਐਂ ਨਹੀਂ ਆਉਂਦੇ ਹੈਗੇਗੇ।
ਲੈ ਕੁੜੇ, ਹੁਣ ਤਾਂ ਪਈ ਸੀ ਮੈਂ, 10 ਤਾਂ ਮਿੰਟ ਹੋਏ ਆ ਸਾਰੇ।
ਪਈ ਤਾਂ ਹੈਗਾ ਮੈਨੂੰ ਪਤਾ ਬੇਬੇ, ਕੰਮ ਵੀ ਕਰ ਸਕਦੇ ਹੋ, ਉੱਥੇ ਵੀ ਤਾਂ 4 ਵਜੇ ਉੱਠ ਕੇ ਗੋਹਾ ਕੂੜਾ ਸਿੱਟਦੀ ਆ।
ਕੁੜੇ, ਕੰਮ ਕਰਨ ਨੂੰ ਤੁਸੀਂ ਹੈਗੀਆਂ ਮੇਰੀਆਂ ਨੂੰਹਾਂ, ਐਸ ਉਮਰ ਮੈਂ ਥੋੜੀ ਕੰਮ ਕਰੂੰਗੀ ਨਾਲੇ।
ਓਹ ਅੱਛਾ ਜੀ, ਉਹ ਤਾਂ ਤੁਹਾਡੇ ਤੋਂ ਜਮੀ ਨਹੀਂ ਕੰਮ ਕਰਵਾਉਂਦੀ ਹੋਣੀ, ਨਾਲੇ ਸਾਰਾ ਕੰਮ ਉੱਥੇ ਕਰਦੀ ਹੋਣੀ ਬੇਬੇ, ਇੱਥੇ ਵੀ ਤਾਂ ਆਉਂਦੀਆਂ ਨੇ। ਸਾਰਾ ਕੰਮ ਮੇਰੇ ਨਾਲ ਕਰਵਾ ਦਿਆ ਕਰੋ, ਉੱਠ ਕੇ ਮੇਰੇ ਨਾਲ ਹੁਣ ਮਦਦ ਕਰਾ ਦਿਓ ਕੰਮ 'ਚ।
ਲੈ ਕੁੜੇ ਪੁੱਤ, ਮੈਂ ਕੀ ਕੰਮ ਵਾਸਤੇ ਥੋੜੋ ਨਾ ਆਈ ਆ ਮੈਂ ਉਰੇ।
ਬੇਬੇ ਮੈਨੂੰ ਨਾ ਬਾਲੀਆਂ ਬੈਬਤਾਂ ਜਿਹੀਆਂ ਨਹੀਂ ਚਾਹੀਦੀਆਂ, ਠੀਕ ਹੈ? ਕੰਮ ਕਰਵਾਉਣਾ ਕਰਵਾ ਦਿਓ, ਨਹੀਂ ਮੈਂ ਇੱਥੇ ਰੋਟੀ ਨਹੀਂ ਪੱਕਦੀ।
ਲੈ, ਕੰਮ ਭੱਲਣ ਲੱਗੀ ਇਹ ਤਾਂ। ਦੱਸ ਕੌਣ ਦੇਵੇ ਵਿਹਲਿਆਂ ਨੂੰ, ਸੱਚੀਆਂ ਹੀ ਕਹਾਵਤਾਂ ਨੇ। ਮੇਰੇ ਪੁੱਤ ਸਾਹੀ ਸਾਹ ਲੈਂਦੇ ਆ, ਇਹ ਦੇਖ ਲਾ ਬੁੜਬੁੜਾਉਂਦੀ ਚੱਕ ਕੇ ਬਿੱਲ ਮੇਰੇ ਪੁੱਤ ਨੇ ਭਰਨਾ, ਦੱਸ ਤੇਰਾ ਪਿਓ ਭਰਦਾ ਗਾ? ਕਿੰਨਾ ਕੁਛ ਕਰਦੀ ਹੈ।
ਸਫਾਈ ਕਰਨ ਵਾਲੀ ਪਈ ਹੈ ਕਿਚਨ ਦੀ ਵੀ ਸਾਰੀ ਦੀ। ਬੇਬੇ ਸਮਾਰ ਕੇ ਲੈ ਲੈ ਝਾੜੂ, ਨਾਲੇ ਆਹ ਸਾਰੇ ਨੇ ਭਾਂਡੇ ਧੋ ਦੀ, ਭਾਂਡੇ ਧੋਣ ਵਾਲੇ ਪਏ ਨੇ। ਬੇਬੇ ਨਾਲੇ ਇੱਥੇ ਤਾਂ ਮਾਰ ਲੈਂਦੀ ਝਾੜੂ, ਇੰਨਾ ਕੁ ਤਾਂ ਪਤਾ ਹੀ ਆ ਆਪਾਂ ਨੂੰ, ਹੁਣ ਉਹਨਾਂ ਦੇ ਜੰਮੀ ਨਹੀਂ ਹੈਗਾ ਕੁਛ।
ਨੀ ਪੁੱਤ, ਇੱਥੇ ਝਾੜੂ ਮਾਰਿਆ ਮਾੜਾ ਹੁੰਦਾਗਾ, ਉਹ ਗਿੱਲੇ ਕੱਪੜੇ ਨਾਲ ਸਾਫ਼ ਕਰਦੀ।
ਇਹ ਤਾਂ ਤੁਹਾਡੇ ਜ਼ਮਾਨੇ ਵੇਲੇ ਹੁੰਦਾ ਸੀ ਵੀ ਆਹ ਚੁੱਲ੍ਹਿਆਂ ਤੇ ਨਹੀਂ ਮਾਰਨੇ ਝਾੜੂ, ਐ ਨਹੀਂ ਕਰਨੇ। ਸਾਡੇ ਵੇਲੇ ਨੀ ਹੁਣ ਇਹ ਰਿਵਾਜ ਹੈਗਾ, ਪੁਰਾਣਾ ਜ਼ਮਾਨਾ ਜਾਣਾ ਵਰਤੀ ਜਾਓ ਬੇਬੇ, ਇੱਥੇ ਸਾਰਾ ਝਾੜੂ ਕੱਢ ਕੇ ਲੈ ਕੇ ਜਾਓ। ਸਾਰਾ ਤਾਂ ਜਲੂਸ ਨਿਕਲਿਆ ਪਿਆ, ਮਾੜਾ ਝਾੜੂ ਵੀ ਨਹੀਂ ਕੱਢ ਸਕਦੇ ਹੈਗੇ।
ਨੀ ਪੁੱਤ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ? ਮੈਂ ਕਹਿੰਦੀ ਵੀ ਮਾੜਾ ਹੁੰਦਾ ਚੌਂਕੀ ਤੇ।
ਚੱਲ ਕੋਈ ਗੱਲ ਨਹੀਂ, ਉਹ ਤਾਂ ਠੀਕ ਆ, ਮਾੜਾ ਹੁੰਦਾ। ਝਾੜੂ ਲਾ ਕੇ ਨਾ ਇੱਥੇ ਪੋਚਾ ਲਾ ਦੇ ਫਿਰ ਬੇਬੇ।
ਕੋਈ ਨਹੀਂ, ਲਾ ਦੂੰਗੀ। ਦੇਖ ਲਾ, ਇੱਕ ਜੀ ਤਾਂ ਕਰਦਾ ਮੈਂ ਅਮਨ ਨੂੰ ਦੱਸ ਦਿਆਂ, ਫਿਰ ਮੈਂ ਕਹਿੰਦੀ ਆ ਵੀ ਇੱਥੇ ਵੀ ਕਲੇਸ਼ ਪੈ ਜਾਊਗਾ। ਕਾਹਨੂੰ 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 ਆਹ ਰੋਬ ਝਾੜਦੀ ਐ। ਲੈ ਮੇਰਾ ਪੁੱਤ ਮੁਲਾਜ਼ਮ ਆ, ਉਹ ਤਾਂ ਮੈਨੂੰ ਸੁੱਤੀ ਨੂੰ ਨਹੀਂ ਉਠਾਉਂਦਾ, ਇਹਨੂੰ ਪਤਾ ਨਹੀਂ ਕਾਹਦਾ ਲੱਗਿਆ ਰਹਿੰਦਾ, ਆਹ ਕਰ ਲਾ ਆਹ ਕਰ ਲਾ ਬੇਬੇ।
ਬੇਬੇ, ਭਾਂਡੇ ਮਾਂਜ ਕੇ ਨਾ ਮੈਨੂੰ ਚਾਹ ਬਣਾ ਕੇ ਦੇ ਦੇ ਘੁੱਟ ਕ।
ਲੈ ਹੁਣ ਚਾਹ ਨੂੰ ਆਰਡਰ ਮਾਰਤਾ। ਮੈਂ ਕਹਿੰਦੀ ਆ ਕਾਹਨੂੰ ਘਰੇ ਕਲੇਸ਼ ਪੈ ਜੂ, ਇੱਕ ਲੜਾਈ ਨਾ ਉੱਥੋਂ ਆਈ ਆਂਗੀ, ਇੱਥੇ ਵੀ ਇਹੀ ਸਿਆਪਾ ਹੋ ਗਿਆ। ਕੰਮ ਤੋਂ ਤਾਂ ਉੱਥੋਂ ਆਈ ਸੀਗੀ 4 ਦਿਨ ਸੁੱਖ ਦੇ ਕੱਟਣ, ਹੁਣ ਇਹ ਇੱਥੇ ਆਹ ਕਰ ਲਾ ਬੇਬੇ, ਉਹ ਕਰ ਲਾ ਬੇਬੇ, ਬੇਬੇ ਬਣਾ ਰੱਖੀ ਹੈਗੀ। ਉਹ ਭਾਂਡੇ ਖਲੋਤੇ ਪੈਣਗੇ, ਥੱਬਾ ਚੱਕੇ ਇਕੱਠਾ ਕਰਕੇ ਰੱਖ ਗਈ ਆ ਸਿੰਕ 'ਚ। ਆਹ ਕਰਦੇ ਪੋਚੇ ਲਾ ਦੇ, ਫਲਾਨੇ ਕਰਦੇ। ਕਿਹੜੇ ਪੋਚੇ ਸਾਡੇ ਵੇਲੇ ਕਿਹੜੇ ਪੋਚੇ ਸੀਗੇ? ਇਹ ਤੂੰ ਤਾਂ ਮੈਂ ਕਹਿੰਦੀ ਆ ਪਾਲੀ ਠੀਕ ਸੀ, ਚਾਹ ਪਾਣੀ ਫੜਾਉਂਦੀ ਸੀ ਸਾਰਾ, ਐਂ ਤਾਂ ਨਹੀਂ ਕਹਿੰਦੀ ਸੀ ਬੇਬੇ ਆਹ ਕਰ ਲਾ ਆਹ ਕਰ ਲਾ। ਇਹ ਤਾਂ ਬਾਲੀ ਹੋਈ ਤੇਜ਼ ਆ, ਅਮਨ ਪਤਾ ਨਹੀਂ ਕਿਵੇਂ ਕੱਟਦਾ ਇਹਦੇ ਨਾਲ ਤਾਂ। ਹੁਣ ਐ ਵੀ ਨਹੀਂ ਵੀ ਮੈਂ ਪਾਲੀ ਨੂੰ ਦੱਸ ਸਕਦੀ ਆ ਜਾਂ ਮੈਂ ਫੋਨ ਕਰਦਿਆਂ ਵੀ ਪੁੱਤ ਲੈ ਜਾ ਮੈਨੂੰ ਆ ਕੇ। ਦੱਸ, ਇਹ ਤਾਂ ਕੰਮ ਤੇ ਕੰਮ, ਕੰਮ ਤੇ ਕੰਮ ਗਣੇਈ ਜਾਂਦੀ ਰਹਿੰਦੀ ਆ ਸਾਰਾ ਦਿਨ।
ਪੈ ਜਾ।
ਮੈਂ ਨਾ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸੋ।
ਤੁਹਾਨੂੰ ਵੀ ਪਤਾ ਵੀ ਤੁਹਾਡੀ ਮਾਂ ਨੂੰ ਇੱਕ ਅਵੱਲੀ ਜੀ ਬਿਮਾਰੀ ਹੋਈ ਪਈ ਆ, ਉਹ ਮੈਨੂੰ ਵੀ ਬਿਮਾਰ ਕਰਨਗੇ। ਹੁਣ ਮੈਂ ਕੀ ਕਰਾਂ? ਸਾਰਾ ਦਿਨ ਖੰਗੀ ਜਾਂਦੀ ਰਹਿੰਦੀ ਆ, ਤੁਸੀਂ ਤਾਂ ਕੰਮ ਤੇ ਵਗ ਜਾਂਦੇ ਹੋ।
ਉਹ ਚੱਲ 2 ਦਿਨ ਆਈ ਆ, ਕਰ ਲਾ ਸੇਵਾ, ਉਹਨੂੰ ਦਵਾਈ ਦਵਾਈ ਦਵਾ ਦਿੰਦੇ ਆ ਕੋਈ ਡਾਕਟਰ ਤੋਂ।
ਅੱਛਾ ਜੀ, 2 ਦਿਨ ਆਇਆ, 15 ਦਿਨ ਹੋ ਗਏ ਦਿਮਾਗ ਖਾਂਦੀ ਨੂੰ, ਕਦੇ ਆਹ ਚੀਜ਼ ਬਣਾ ਕੇ ਦੇ ਦੇ, ਕਦੇ ਆਹ ਚੀਜ਼ ਬਣਾ ਕੇ ਦੇ ਦੇ। ਨਾ ਸੌਂਦੀ ਆ ਨਾ ਉਹ ਸੌਂਦੀ ਆ, ਨਾ ਸੌਣ ਦਿੰਦੀ ਆ।
ਹੁਣ ਮੈਂ ਕੀ ਕਰਾਂ ਦੱਸ ਮੈਨੂੰ?
ਠੀਕ ਆ, ਮੇਰੀ ਗੱਲ ਸੁਣ ਲਓ, ਜਾਂ ਤਾਂ ਆਪਦੀ ਮਾਂ ਨੂੰ ਰੱਖ ਲਓ ਜਾਂ ਮੈਨੂੰ ਰੱਖ ਲਓ, ਸਿੱਧੀ ਜੀ ਗੱਲ ਹੈ।
ਉਹ ਇਹ ਮਾਂ ਨੂੰ ਕਿਉਂ ਕੱਢ, ਕਿਵੇਂ ਕੱਢ ਸਕਦਾ ਘਰੋਂ ਮੈਂ?
ਫਿਰ ਮੈਂ ਵਗ ਜਾਂਦੀ ਆ।
ਤੇ ਤੈਨੂੰ ਪਤਾ ਹੀ ਆ ਤੇਰੇ ਬਿਨਾਂ ਮੇਰਾ ਹੈਗਾ ਕੌਣ। ਚੱਲ ਇੱਕ ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਬੇਬੇ ਦਾ ਮੰਜਾ ਪਸ਼ੂ ਵਾਲੇ ਪਾਸੇ ਢਾ ਦਿੰਦੇ ਆ, ਨਾਲੇ ਤੂੰ ਵੀ ਸੁਖੀ ਰਹੇਂਗੀ, ਠੀਕ ਆ ਨਾ?
ਫਿਰ ਹੁਣ ਦੱਸੋ ਵੀ ਕੀ ਬਣੇ?
ਕੋਈ ਤੈਨੂੰ ਖਾਉ ਖੋ ਨਹੀਂ ਸੁਣਨ ਨੂੰ।
ਹਾਂ ਹਾਂ, ਠੀਕ ਹੈ। ਨਾਲੇ ਮੇਰੀ ਗੱਲ ਸੁਣੋ, ਬੇਬੇ ਨੂੰ ਸਮਝਾ ਦਿਓ, ਮੈਥੋਂ ਬਾਹਲੀ ਇੱਲ ਪਿੱਲ ਜੀ ਨਹੀਂ ਹੁੰਦੀ ਵੀ ਆਹ ਚੀਜ਼ ਬਣਾ ਕੇ ਦੇ, ਮੈਂ ਕੁਛ ਨਹੀਂ ਬਣਾ ਕੇ ਦਿੰਦੀ ਹੈਗੀ।
ਚੱਲ ਕੋਈ ਨਾ, ਮੈਂ ਬੇਬੇ ਨੂੰ ਸਮਝਾ ਦੂੰਗਾ, ਬੇਬੇ ਨੂੰ ਸਮਝਾ ਦੂੰ ਕੋਈ ਨਾ ਮੈਂ।
ਰੋਟੀ ਟੁੱਕਾ ਉਹਨਾਂ ਦਾ ਵਗ ਜਾ ਕਰੂ ਉੱਥੇ। ਹਾਂ, ਠੀਕ ਹੈ।
ਚੰਗਾ, ਇਹਨਾਂ ਨੇ ਜਾਨ ਲੈਣੀ ਕਰੀ ਇਹਨਾਂ ਨੇ ਮੇਰੀ।
ਇਹਨਾਂ ਕੋਲੇ ਆ ਗਈ, ਇਹਨੇ ਤਾਂ ਜਮਾਂ ਹੀ ਮੇਰਾ ਬੁਰਾ ਹਾਲ ਕਰਤਾ। ਇਹ।
ਆ ਤੇਰਾ ਸਾਹ ਚੜਿਆ ਪਿਆ, ਨਾ ਤੇਰੇ ਸਰਾਣੇ ਪਾਣੀ ਨਾ ਕੁਛ ਹੋਰ।
ਮੇਰੀ ਮਾਂ ਨੂੰ ਕਹਿਣ ਦੀ ਕੀ ਲੋੜ ਸੀ ਤੈਨੂੰ? ਵਧੀਆ ਸ਼ੁਕਰ ਆ, ਫਾਹਾ ਵੱਢਿਆ ਗਿਆ, ਲੈ ਗਏ ਇਹਨੂੰ ਕਲ ਮੂੰਹੀ ਨੂੰ।